ਹਲਕਾ ਜਲਾਲਾਬਾਦ ਦੇ ਪਿੰਡ ਮੌਲਵੀ ਵਾਲਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਿੰਡ ਮੌਲਵੀ ਵਾਲਾ ਦੇ ਨੌਜਵਾਨ ਕੁਲਦੀਪ ਸਿੰਘ ਦੀ, ਜੋ ਕਿ ਰੋਜੀ ਰੋਟੀ ਕਮਾਉਣ ਦੇ ਲਈ ਮਸਕਟ ਗਿਆ ਹੋਇਆ ਸੀ, ਉੱਥੇ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕੁਲਦੀਪ ਸਿੰਘ ਸ਼ਾਦੀਸ਼ੁਦਾ ਹੈ ਅਤੇ ਉਸ ਦੀ ਇੱਕ ਛੋਟੀ ਜਿਹੀ ਬੱਚੀ ਵੀ ਹੈ। ਉਧਰ ਪਰਿਵਾਰ ਦੇ ਜੋ ਹਾਲਾਤ ਨੇ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਇਹ ਵੀ ਪਤਾ ਲੱਗਿਆ ਹੈ ਕਿ ਪਰਿਵਾਰ ਦੀ ਆਰਥਿਕ ਸਥਿਤੀ ਬਹੁਤ ਹੀ ਕਮਜ਼ੋਰ ਹੈ, ਜਿਸ ਕਰਕੇ ਮ੍ਰਿਤਕ ਦੇਹ ਨੂੰ ਘਰ ਲਿਆਉਣ ਦੇ ਲਈ ਉਹਨਾਂ ਦੇ ਕੋਲ ਪੈਸੇ ਵੀ ਨਹੀਂ ਹੈਗੇ, ਜਿਸ ਕਰਕੇ ਪੀੜਤ ਪਰਿਵਾਰ ਨੇ ਪੰਜਾਬ ਸਰਕਾਰ ਦੇ ਨਾਲ ਨਾਲ ਜ਼ਿਲ੍ਹਾ ਪ੍ਰਸ਼ਾਸਨ ਤੇ ਸਮਾਜ ਸੇਵੀ ਸੰਸਥਾਵਾਂ ਤੋਂ ਮਦਦ ਦੀ ਗੁਹਾਰ ਲਗਾਈ ਹੈ।
ਜੀ ਬ੍ਰਦਰ, ਕੀ ਹਾਲਾਤ ਨੇ ਕਰਦੇ?
ਹਾਲਾਤ ਤਾਂ ਬਹੁਤ ਮਾੜੇ ਨੇ ਵੀਰ ਜੀ, ਬਹੁਤ ਹੀ ਗਰੀਬ ਪਰਿਵਾਰ ਹੈ, ਬਹੁਤ ਹਾਲਾਤ ਬਹੁਤ ਹੀ ਮਾੜੇ ਨੇ, ਤੁਹਾਡੇ ਸਾਹਮਣੇ ਨੇ, ਤੁਸੀਂ ਦੇਖਿਆ ਹੀ ਹੈ ਸਭ ਕੁਝ। ਬਹੁਤ ਇਸ ਤੇ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ। 10, ਕੋਈ 20, ਕੋਈ 100, ਕਿੰਨੇ ਪਾਵੇ ਵੀ ਉਧਰ ਵੀ ਜੋ ਲਾਸ਼ ਆਉਣੀ ਉਹਨਾਂ ਦੇ ਵੀ ਖਰਚਾ ਹੋਣਾ ਹੈ। ਸਾਡਾ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਗਰੀਬ ਪਰਿਵਾਰ ਦੀ, ਬਾਂਹ ਫੜੋ।
ਕੀ ਮੰਗ ਕਰਦੇ ਹੋ ਜੀ?
ਮੰਗ ਸਾਨੂੰ ਜੋ ਉਹਦੇ ਖਰਚਾ ਕੀ ਕਰਾਂਗੇ ਹੁਣ, ਮਦਦ ਕਰੋ ਥੋੜੀ ਜਿਹੀ।
ਬੱਚੇ ਨੂੰ ਇੱਧਰ ਲਿਆਉਣਾ, ਪੈਸੇ ਦੀ
ਹਾਂ, ਬੱਚੇ ਇਹਦੇ ਲਿਆਉਣਾ ਸੀ।
ਲਾਸ਼ ਨੂੰ।
ਸਾਡਾ ਔਖਾ ਗੁਜ਼ਾਰਾ ਹੋਵੇ ਇਹਦਾ। ਹਾਂ, ਪਹਿਲੇ ਡੈਡੀ ਤੁਰ ਗਏ ਮੁੜੇ, ਹੁਣ ਕੋ ਮੇਰਾ ਬੇਟਾ ਹੈ। ਨਾ ਪੁੱਤ।
ਜੀ ਭੈਣੇ, ਕੀ ਨਾਮ ਤੁਹਾਡਾ?
ਮਨਿੰਦਰ ਕੌਰ।
ਕਿਹੜਾ ਪਿੰਡ ਹੈ ਜੀ ਇਹ?
ਮੌਲਵੀ।
ਕਿਸ ਦੇਸ਼ ਗਿਆ ਸੀਗੇ ਤੁਹਾਡੇ ਘਰ ਵਾਲੇ?
ਦੁਬਈ।
ਕਿੰਨਾ ਸਮਾਂ ਹੋ ਗਿਆ ਜੀ?
2 ਸਾਲ ਦੇ ਨੇੜੇ ਹੋਣੇ ਨੇ।
ਅੱਛਾ, ਕੀ ਗੱਲ ਹੋਈ ਜੀ ਉੱਥੇ?
ਉੱਥੇ ਪੈਸਿਆਂ ਦੀ ਸੀ ਗੱਲ, ਮਿਲਦੇ ਨਹੀਂ ਪੈਸੇ। ਪਤਾ ਨਹੀਂ ਕੀ ਹੋਇਆ।
ਕਾਹਦਾ ਕੰਮ ਕਰਦੇ ਸੀਗੇ ਉੱਥੇ?
ਮਿਸਤਰੀਆਂ ਦੇ ਨਾਲ।
ਮਿਸਤਰੀਆਂ ਨੇ।
ਨਾ ਪੁੱਤ, ਪੜੀ ਨਾ।
ਕੀ ਮੰਗ ਕਰਦੇ ਹੋ ਜੀ?
ਅਸੀਂ ਮਦਦ ਮੰਗਦੇ ਹਾਂ, ਸਾਡੀ ਮਦਦ ਕੀਤੀ ਜਾਵੇ।
ਸਾਡਾ ਗੁਜ਼ਾਰਾ ਕਿਵੇਂ ਹੋਵੇਗਾ? ਇੱਥੇ ਲਿਆਉਣਾ।